ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਜਰਸੀ ਵੱਛੀ ਛੋਟੀ ਉਮਰ ਦੀ, ਜੈਗ ਦੇ ਸੀਮਨ ਦੀ, ਇਹ ਸੱਤ ਅੱਠ ਮਹੀਨੇ ਦੀ ਏਜ ਆ ਤੇ ਬਹੁਤ ਜ਼ਿਆਦਾ ਸੋਹਣੀ, ਹਾਈਟ ਵੀ ਚੰਗੀ ਆ ਤੇ ਲੰਬਾਈ ਵੀ ਚੰਗੀ ਉਮਰ ਦੇ ਹਿਸਾਬ ਦੇ ਨਾਲ। ਕੰਨ ਬਿਲਕੁਲ ਛੋਟਾ ਤੇ ਗੋਲ। ਇਹ ਮੱਥੇ ਤੇ ਤੁਸੀਂ ਦੇਖ ਸਕਦੇ ਆ ਜਿਹੜੇ ਇਹਦੇ 'ਚ ਕਰੈਕਟਰ ਹੁੰਦੇ ਆ। ਅੱਖ ਬਿਲਕੁਲ ਬਾਹਰ ਤੇ ਮੱਥੇ ਦੇ ਵਿੱਚ ਪੂਰਾ ਕੁੱਬ। ਬਾਕੀ ਸਾਫ ਸਫਾਈ ਤੁਸੀਂ ਇਹਦੀ ਸਾਰੀ ਦੇਖ ਲਓ। ਰੰਗ ਵੀ ਬਹੁਤ ਚੰਗਾ, ਸੋਹਣਾ ਰੰਗ ਆ। ਥਣਾਂ ਥੁਣਾਂ ਦੀ ਬਿਲਕੁਲ ਸਾਫ ਸੁਥਰੀ ਆ, ਮੂੰਹ ਬੁਰੀ ਆ, ਇਹਨੇ ਫੇਰ ਦਿਖਾਇਆ। ਅੱਖ ਬਾਹਰ ਤੇ ਛੋਟੀ, ਉੱਤੇ ਮੋਟੀ ਤੇ ਕੁੱਬ ਸਿਰ ਦੇ ਵਿੱਚ ਪੂਰਾ। ਬਾਕੀ ਝੋਲੀ ਝਾਲੀ ਹੋਣੀ ਇਹਦੀ ਬਹੁਤ ਜ਼ਿਆਦਾ। ਦੋਵਾਂ ਤੋਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਸੀਮਨ ਜਾਂਦੀ ਇਹ ਲੈ ਲਊਗੀ ਤਾਂ ਰੁੱਤ ਵੀ ਬਹੁਤ ਜ਼ਿਆਦਾ ਚੰਗੀ ਆ ਜਾਣੀ ਹੈ। ਇਹ ਅੱਜ ਸੇਲ ਲਈ ਆ, ਚਾਹਵਾਨ ਬੰਦਾ ਸੰਪਰਕ ਕਰ ਸਕਦਾ। ਇਹ ਵੀ ਆਪਣੇ ਪਿੰਡ ਹੀ ਆ ਬੂਈਆਂ ਵਾਲੇ। ਆਹ ਤੁਸੀਂ ਦੇਖ ਸਕਦੇ ਹੋ, ਕੰਨ ਵੀ ਬਿਲਕੁਲ, ਮੱਥੇ ਦੇ ਵਿੱਚ ਅੰਗੂਰ, ਅੱਖ ਬਿਲਕੁਲ ਬਾਹਰ, ਸਾਫ ਸੁਥਰੀ ਵੱਛੀ ਸੋਹਣੀ।